ਮੇਰੇ ਅੰਦਰ ਮਨੁੱਖ ਹੋਣ ਦੀ ਖੁਸ਼ਬੂ ਹੈ। ਤੇਰੀਆਂ ਅੱਖਾਂ ਮੇਰਾ ਰਾਹ ਨਹੀਂ ਰੁਸ਼ਨਾ ਸਕਦੀਆਂ। ਮੈਂ ਆਪਣੀ ਰਾਤ ਲਈ ਖੁਦ ਜ਼ਿੰਮੇਵਾਰ ਹਾਂ। ਮੈਂ ਤੇ ਮੇਰਾ ਪਿਤਾ ਹਰ ਵਾਰ ਇਸ ਜ਼ਿੰਮੇਵਾਰੀ 'ਤੇ ਸਹਿਮਤ ਹੋਏ। ਮੇਰੀਆਂ ਅੱਖਾਂ ਇਸ ਗੁਨਾਹ ਦੀ ਜ਼ਿੰਮੇਵਾਰੀ ਲੈਂਦੀਆਂ ਹਨ। ਅੱਜ ਸ਼ਨੀਵਾਰ ਹੈ। ਇਹ ਫਰਵਰੀ ਦਾ ਆਖਰੀ ਹਫ਼ਤਾ ਹੈ। ਪ੍ਰਕਿਰਤੀ ਦੀ ਕੁੱਖ 'ਚ ਅਨੰਤ ਫੁੱਲ ਖਿੜੇ ਹੋਏ। ਕਿਹੜਾ ਫੁੱਲ ਸਭ ਤੋਂ ਖੂਬਸੂਰਤ ਹੈ? ਇਹ ਗੁਨਾਹ ਮੈਂ ਨਹੀਂ ਕਰ ਸਕਦਾ। ਜਦੋਂ ਕਿ ਸ਼ਹਿਦ ਦੀ ਮੱਖੀ ਇਹ ਗੁਨਾਹ ਨਹੀਂ ਕਰ ਰਹੀ, ਉਹ ਵਾਰੀ-ਵਾਰੀ ਹਰ ਫੁੱਲ ਕੋਲ ਜਾਂਦੀ ਹੈ, ਪੂਰੇ ਜੀ ਜਾਨ ਨਾਲ ਉਸਦੇ ਪਰਾਗਕਣਾਂ ਨੂੰ ਚੁੰਮਦੀ, ਦੂਰ ਉੱਚੇ ਰੁੱਖ 'ਤੇ ਆਪਣੇ ਛੱਤੇ 'ਚ ਰੱਖ ਆਉਂਦੀ। ਉਸ ਕੋਲ ਆਪਣੀਆਂ ਅੱਖਾਂ ਹਨ, ਉਹ ਆਪਣਾ ਰਾਹ ਖੁਦ ਰੁਸ਼ਨਾਉਂਦੀ ਹੈ। ਤੇਰੀਆਂ ਅੱਖਾਂ ਮੇਰਾ ਰਾਹ ਨਹੀਂ ਰੁਸ਼ਨਾ ਸਕਦੀਆਂ। ਮੇਰੇ ਕੋਲ ਪਰਾਗਕਣਾਂ ਨਾਲ ਭਰਿਆ ਪੂਰਾ ਬਾਗ ਹੈ, ਜਿਸ ਨੂੰ ਮਿਹਨਤਕਸ਼ਾਂ ਆਪਣੇ ਮੁੜ੍ਹਕੇ ਨਾਲ ਸਿੰਜਿਆ ਹੈ। ਖਿੜੇ ਹੋਏ ਫੁੱਲਾਂ ਕੋਲ ਖੁਸ਼ਬੂ ਹੈ ਤੇ ਪਰਾਗਕਣ ਵੀ। ਮੇਰੇ ਕੋਲ ਖਿੜੀਆਂ ਹੋਈਆਂ ਮੇਰੀਆਂ ਦੋ ਅੱਖਾਂ, ਖੁਦ ਹੀ ਖਿੜਾਂਗਾ ਉਸ ਰਾਤ 'ਚ ਜਿਸ ਲਈ ਮੈਂ ਜ਼ਿੰਮੇਵਾਰ ਹਾਂ। ਮੇਰੇ ਅੰਦਰ ਮਨੁੱਖ ਹੋਣ ਦੀ ਖੁਸ਼ਬੂ ਹੈ। ਤੇਰੀਆਂ ਅੱਖਾਂ ਤੇਰੇ ਮੱਥੇ ਦੀਆਂ ਹਨ। ਮੈਂ ਇਹਨਾਂ ਨੂੰ ਆਪਣੇ ਮੱਥੇ 'ਤੇ ਸਜਾਉਣ ਦਾ ਗੁਨਾਹ ਨਹੀਂ ਕਰ ਸਕਦਾ, ਜਦੋਂ ਕਿ ਮੇਰੇ ਕੋਲ ਖਿੜੀਆਂ ਹੋਈਆਂ ਮੇਰੀਆਂ ਦੋ ਅੱਖਾਂ, ਖੁਸ਼ਬੂ ਹੈ ਤੇ ਪਰਾਗਕਣ ਹਨ। ਪਰਾਗਕਣਾਂ ਨਾਲ ਮਹਿਕਦੇ ਸ਼ਬਦ, ਸ਼ਬਦ ਪਰਾਗਕਣਾਂ ਨਾਲ ਮਹਿਕਦੇ ਹਨ।